ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਮਹਾਰਾਣੀ ਜਿੰਦ ਕੌਰ ਦੇ ਜੀਵਨ ਬਾਰੇ। ਇੱਕ ਵਾਰ ਦੀ ਗੱਲ ਹੈ, ਕੁੜੀਆਂ ਰਾਜਾ ਰਾਣੀ ਦੀ ਖੇਡ ਖੇਡ ਰਹੀਆਂ ਸੀ। ਰਾਜਾ ਇੱਕ ਕੁੜੀ ਨੇ ਕਿਹਾ, ਰਾਜਾ ਕੌਣ ਬਣੇਗਾ? ਆਵਾਜ਼ ਆਈ, ਮੈਂ। ਰਾਣੀ ਕੌਣ ਬਣੇਗੀ? ਦੂਜੀ ਕੁੜੀ ਨੇ ਕਿਹਾ, ਮੈਂ। ਵੱਡਾ ਰਾਜਾ ਕੌਣ ਬਣੇਗਾ? ਵੱਡਾ ਰਾਜਾ ਤਾਂ ਰਣਜੀਤ ਸਿੰਘ ਹੀ ਹੈ। ਉਸਦੀ ਰਾਣੀ ਕੌਣ ਬਣੇਗੀ? ਬਾਲੜੀ ਜਿੰਦਾ ਨੇ ਕਿਹਾ, ਮੈਂ। ਇਹ ਸੁਣ ਕੇ ਉਸਦੀ ਭੈਣ ਨੇ ਕਿਹਾ, ਤੂੰ ਬਣੇਗੀ ਰਣਜੀਤ ਸਿੰਘ ਦੀ ਰਾਣੀ? ਇਹ ਸੁਣ ਕੇ ਕੁੜੀਆਂ ਉੱਚੀ ਉੱਚੀ ਹੱਸਣ ਲੱਗ ਪਈਆਂ। ਜਿੰਦਾ ਨੂੰ ਸਮਝ ਨਾ ਆਇਆ ਕਿ ਇਹ ਕਿਉਂ ਹੱਸੀਆਂ ਹਨ। ਉਸਨੇ ਕਿਹਾ, ਜਦ ਇਹ ਭੜੋਲੇ ਵਰਗੀ ਕੁੜੀ ਰਾਣੀ ਬਣ ਸਕਦੀ ਹੈ, ਆਹ ਝੁੰਝੀਆਂ ਅੱਖਾਂ ਵਾਲੀ ਰਾਜਾ ਬਣ ਸਕਦੀ ਹੈ, ਤਾਂ ਮੈਂ ਰਾਣੀ ਕਿਉਂ ਨਹੀਂ ਬਣ ਸਕਦੀ? ਇਹ ਖੇਡ ਹੀ ਤਾਂ ਹੈ, ਇਹ ਕਿਹੜਾ ਸੱਚਮੁੱਚ ਨੂੰ ਹੈ ਜਿਹੜਾ ਇਹ ਹੱਸੀਆਂ ਨੇ। ਕੁੜੀਆਂ ਖੇਡਦੀਆਂ ਰਹੀਆਂ, ਪਰ ਜਿੰਦਾ ਦਾ ਖੇਡ ਵਿੱਚ ਮਨ ਨਾ ਲੱਗਿਆ। ਉਹ ਉਦਾਸ ਬੈਠੀ ਰਹੀ। ਉਸਦੀ ਭੈਣ ਨੇ ਜਿੰਦਾ ਨੂੰ ਬੁੱਕਲ ਵਿੱਚ ਲਿਆ, ਕੋਈ ਨਾ, ਆ ਜਾ, ਤੈਨੂੰ ਰਣਜੀਤ ਸਿੰਘ ਦੀ ਰਾਣੀ ਬਣਾ ਦਿਆਂਗੇ। ਘਰ ਆ ਕੇ ਵੱਡੀ ਭੈਣ ਨੇ ਮਾਂ ਨੂੰ ਕਿਹਾ, ਮਾਂ, ਇਸ ਨੂੰ ਰਣਜੀਤ ਸਿੰਘ ਨਾਲ ਮੰਗ ਦਿਓ, ਇਸ ਨੇ ਰਣਜੀਤ ਸਿੰਘ ਦੀ ਰਾਣੀ ਬਣਨਾ ਏ। ਮਾਂ ਨੇ ਕਿਹਾ, ਲੈ ਖਾਂ, ਮੇਰੀ ਧੀ ਕਿਤੇ ਰਾਣੀਆਂ ਨਾਲੋਂ ਘੱਟ ਹੈ? ਰਾਣੀਆਂ ਕਿਤੇ ਅੰਬਰ ਤੋਂ ਉਤਰੀਆਂ? ਮੇਰੀ ਧੀ ਬਹੁਤ ਸੋਹਣੀ ਹੈ, ਇਸ ਨੂੰ ਮੈਂ ਰਾਣੀ ਬਣਾ ਦਿਆਂਗੀ। ਇਸ ਦਾ ਵਿਆਹ ਅਸੀਂ ਰਣਜੀਤ ਸਿੰਘ ਨਾਲ ਹੀ ਕਰਾਂਗੇ। ਇਹ ਸੁਣ ਕੇ ਜਿੰਦਾ ਮਾਂ ਦੀ ਬੁੱਕਲ 'ਚੋਂ ਉੱਠ ਕੇ ਨੱਚਣ ਲੱਗ ਪਈ। ਭੈਣ ਨੇ ਮਜ਼ਾਕੀਆ ਲਹਿਜੇ ਵਿੱਚ ਕਿਹਾ ਕਿ ਰਣਜੀਤ ਸਿੰਘ ਕਾਣਾ ਵੀ ਹੈ। ਜਿੰਦਾ ਨੇ ਕਿਹਾ, ਮਾਂ ਦੇਖ ਲੈ, ਇਹ ਫੇਰ ਹਟਦੀ ਨਹੀਂ ਹੈਗੀ ਬੋਲਣ ਤੋਂ, ਜੇ ਮੈਂ ਕੁਝ ਕਿਹਾ ਫੇਰ ਇਹਨੇ ਰੋਣ ਲੱਗ ਜਾਣਾ। ਭੈਣ ਨੇ ਕਿਹਾ, ਕਹਿ ਦੇ, ਕਹਿ ਦੇ, ਮੈਂ ਕਿਉਂ ਰੋਵਾਂਗੀ? ਜਿੰਦਾ ਨੇ ਭੈਣ ਨੂੰ ਚਿੜਾਉਣ ਵਾਸਤੇ ਕਿਹਾ, ਭੜਾਣੀਏ ਖੜਾਣੀਏ ਸੰਧੂ ਘੜੰਦੂ। ਭੈਣ ਗੁੱਸਾ ਨਾ ਹੋਈ। ਜਿੰਦਾ ਦਾ ਮੂੰਹ ਉਤਰਿਆ ਮੂੰਹ ਦੇਖ ਕੇ ਮਾਂ ਨੇ ਕਿਹਾ, ਕਿਉਂ ਮੇਰੀ ਧੀ ਨੂੰ ਚਿੜਾਉਂਦੀ ਹੈ? ਉਸਦੀ ਵੱਡੀ ਭੈਣ ਭੜਾਣੀਏ ਸਰਦਾਰਾਂ ਦੇ ਮੰਗੀ ਹੋਈ ਸੀ, ਜੋ ਆਪਣੇ ਇਲਾਕੇ ਦੇ ਕਹਿੰਦੇ ਕਹਾਉਂਦੇ ਸਰਦਾਰ ਸੀ। ਬੱਚਿਆਂ ਦੀਆਂ ਆਹ ਗੱਲਾਂ ਸੁਣ ਕੇ ਵੱਡਿਆਂ ਦਾ ਮਨ ਭਿੱਜਿਆ ਗਿਆ। ਉਹਨਾਂ ਨੇ ਸੋਚਿਆ, ਜਿੰਦਾ ਸੋਹਣੀ ਵੀ ਇੰਨੀ ਹੈ, ਸੂਝਵਾਨ ਵੀ ਹੈ, ਕਿਉਂ ਨਾ ਇਸ ਦਾ ਰਣਜੀਤ ਸਿੰਘ ਨਾਲ ਹੀ ਵਿਆਹ ਕਰ ਦਈਏ, ਇਸ ਦੇ ਭਾਗ ਖੁੱਲ੍ਹ ਜਾਣਗੇ, ਇਸ ਦੇ ਕੀ ਸਾਰੇ ਪਰਿਵਾਰ ਦੇ ਹੀ ਭਾਗ ਖੁੱਲ੍ਹ ਜਾਣਗੇ ਜੇ ਰਣਜੀਤ ਸਿੰਘ ਨਾਲ ਵਿਆਹੀ ਗਈ। ਜਿੰਦਾ ਦੀ ਪਰਵਰਿਸ਼ ਇਸ ਤਰੀਕੇ ਨਾਲ ਕਰੀ ਗਈ, ਉਸ ਨੂੰ ਸਮਾਜਿਕ ਇਤਿਹਾਸ ਤੇ ਧਾਰਮਿਕ ਦੀ ਇਹੋ ਜਿਹੀ ਵਿੱਦਿਆ ਦੇਈ ਗਈ ਤਾਂ ਕਿ ਉਹ ਰਾਣੀ ਬਣਨ ਦੇ ਲਾਇਕ ਬਣ ਸਕੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਜਾਬ ਦਾ ਰਾਜਾ ਹੀ ਨਹੀਂ, ਆਪਣੀ ਕੌਮ ਦਾ ਸਿਰਕੱਢ ਲੀਡਰ ਵੀ ਸੀ। ਸ਼ੇਰੇ ਪੰਜਾਬ ਨਾਲ ਰਿਸ਼ਤਾ ਜੋੜਨ ਵਿੱਚ ਲੋਕ ਮਾਣ ਮਹਿਸੂਸ ਕਰਦੇ ਸਨ। ਉਸ ਟਾਈਮ ਰਾਜਿਆਂ ਵਿੱਚ ਬਹੁਤੇ ਵਿਆਹ ਕਰਾਉਣ ਦਾ ਰਿਵਾਜ ਸੀ। ਜਦ ਇੱਕ ਮਾਮੂਲੀ ਰਾਜੇ ਦੇ ਸੱਤ ਵਿਆਹ ਹੋ ਸਕਦੇ ਹਨ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਸਤਾਈ ਵਿਆਹ ਕਿਉਂ ਨਹੀਂ ਹੋ ਸਕਦੇ? ਮੰਨਾ ਸਿੰਘ ਨੇ ਪੱਕਾ ਮਨ ਬਣਾ ਲਿਆ ਸੀ ਕਿ ਮੈਂ ਆਪਣੀ ਧੀ ਜਿੰਦਾਂ ਦਾ ਵਿਆਹ ਮਹਾਰਾਜਾ ਰਣਜੀਤ ਸਿੰਘ ਨਾਲ ਹੀ ਕਰੂੰਗਾ। ਮੰਨਾ ਸਿੰਘ ਆਪਣੇ ਇਲਾਕੇ ਪਿੰਡ ਚਾੜ, ਤਹਿਸੀਲ ਜ਼ਫਰਵਾਲ, ਜ਼ਿਲ੍ਹਾ ਸਿਆਲਕੋਟ ਦਾ ਮੰਨਿਆ ਪਰਮੰਨਿਆ ਸਰਦਾਰ ਸੀ। ਉਸ ਦੀ ਵੱਡੀ ਲੜਕੀ ਦਾ ਵਿਆਹ ਪੜ੍ਹਾਣੀਏ ਸਰਦਾਰ ਮਿੱਤ ਸਿੰਘ ਦੇ ਲੜਕੇ ਜਵਾਲਾ ਸਿੰਘ ਨਾਲ ਮੰਗੀ ਹੋਈ ਸੀ। ਉਸ ਦੀ ਭੈਣ ਨਾਹਰ ਸਿੰਘ ਨਾਲ ਵਿਆਹੀ ਹੋਈ ਸੀ। ਨਾਹਰ ਸਿੰਘ ਆਪਣੇ ਇਲਾਕੇ ਦਾ ਸਿਰ ਕੱਢਵਾਂ ਸਰਦਾਰ ਸੀ। ਨਾਹਰ ਸਿੰਘ ਤੇ ਮਿੱਤ ਸਿੰਘ ਸ਼ੇਰੇ ਪੰਜਾਬ ਦੇ ਸਿਰ ਕੱਢਵੇਂ ਸਰਦਾਰਾਂ ਵਿੱਚੋਂ ਆਉਂਦੇ ਸਨ। ਮੰਨਾ ਸਿੰਘ ਆਪਣੀ ਧੀ ਦਾ ਵਿਆਹ ਸ਼ੇਰੇ ਪੰਜਾਬ ਨਾਲ ਕਰਕੇ ਆਪਣਾ ਰੁਤਬਾ ਸਰਕਾਰ ਦਰਬਾਰੇ ਹੋਰ ਵਧਾਉਣਾ ਚਾਹੁੰਦਾ ਸੀ। ਜਦੋਂ ਜਿੰਦਾਂ ਬਾਲੜੀ ਸੀ, ਉਸ ਦੀ ਵੱਡੀ ਭੈਣ ਦਾ ਵਿਆਹ ਪੜ੍ਹਾਣੀਏ ਸਰਦਾਰ ਮਿੱਤ ਸਿੰਘ ਦੇ ਲੜਕੇ ਜਵਾਲਾ ਸਿੰਘ ਨਾਲ ਹੋ ਗਿਆ ਸੀ। ਜਵਾਲਾ ਸਿੰਘ ਜਦ ਆਪਣੇ ਸਹੁਰੇ ਆਇਆ ਕਰਦਾ, ਜਿੰਦਾਂ ਉਸ ਦੀ ਚਮਕ ਧਮਕ ਦੇਖ ਕੇ ਬਹੁਤ ਪ੍ਰਭਾਵਿਤ ਹੁੰਦੀ। ਉਸ ਦੀ ਭੈਣ ਬਹੁਤ ਹੀ ਸੁੰਦਰ ਕੱਪੜੇ ਤੇ ਗਹਿਣੇ ਪਾ ਕੇ ਆਇਆ ਕਰਦੀ। ਜਿੰਦਾਂ ਮਨ ਵਿੱਚ ਸੋਚਦੀ, ਅਗਰ ਇਹ ਇੰਨੇ ਸੋਹਣੇ ਗਹਿਣੇ ਤੇ ਕੱਪੜੇ ਪਾ ਕੇ ਆਉਂਦੀ ਹੈ, ਮੈਂ ਤਾਂ ਵੱਡੇ ਰਾਜੇ ਦੀ ਰਾਣੀ ਬਣਨਾ ਹੈ, ਮੈਂ ਤਾਂ ਇਸ ਤੋਂ ਵੀ ਕਿਤੇ ਸੋਹਣੇ ਬਸਤਰ ਤੇ ਜ਼ਿਆਦਾ ਗਹਿਣੇ ਪਾਇਆ ਕਰਾਂਗੀ। ਜਿੰਦਾਂ ਨੇ ਸੁਣਿਆ ਸੀ ਕਿ ਰਣਜੀਤ ਸਿੰਘ ਦੇ ਕਾਫੀ ਵਿਆਹ ਹੋਏ ਹਨ। ਉਸਨੇ ਆਪਣੀ ਭੈਣ ਨੂੰ ਪੁੱਛਿਆ ਇੱਕ ਵਾਰ ਕਿ ਬੰਦਿਆਂ ਵਿੱਚ ਬਹੁਤੇ ਵਿਆਹ ਕਰਾਉਣ ਦਾ ਰਿਵਾਜ ਕਿਉਂ ਹੈ? ਉਸਦੀ ਭੈਣ ਨੇ ਕਿਹਾ, ਤੂੰ ਆਪ ਪੁੱਛ ਲਈਂ, ਮੈਨੂੰ ਨਹੀਂ ਪਤਾ। ਤੂੰ ਇਹ ਗੱਲ ਤਾਂ ਪੁੱਛ ਰਹੀ ਕਿ ਤੇਰਾ ਵਿਆਹ ਰਣਜੀਤ ਸਿੰਘ ਨਾਲ ਹੋਣਾ ਏ। ਨਹੀਂ ਭੈਣਾ, ਮੈਂ ਤਾਂ ਵੈਸੇ ਪੁੱਛ ਰਹੀ ਹਾਂ, ਬਹੁਤੇ ਵਿਆਹਾਂ ਦਾ ਸੰਤਾਪ ਤਾਂ ਔਰਤਾਂ ਨੂੰ ਹੀ ਝੱਲਣਾ ਪੈਂਦਾ ਏ। ਕਦੇ ਭਣਾਵੇਂ ਨੇ ਵੀ ਦੂਜੇ ਵਿਆਹ ਦੀ ਗੱਲ ਕਰੀ ਹੈ? ਹਲੇ ਤਾਂ ਨਹੀਂ, ਇਹਨਾਂ ਮਰਦਾਂ ਦਾ ਕੀ ਵਿਸ਼ਵਾਸ ਹੈ। ਆਪਣੀ ਭੈਣ ਦੀ ਸਮਝ ਸੂਝ-ਬੂਝ ਨੂੰ ਦੇਖਦਿਆਂ ਉਸਨੇ ਸੋਚਿਆ ਕਿ ਇਹ ਰਾਣੀ ਬਣਨ ਦੇ ਲਾਇਕ ਹੈ। ਇੱਕ ਵਾਰ ਉਸਨੇ ਮੌਕਾ ਦੇਖ ਕੇ ਆਪਣੇ ਘਰ ਵਾਲੇ ਨਾਲ ਜਿੰਦਾਂ ਦੇ ਵਿਆਹ ਦੀ ਗੱਲ ਮਹਾਰਾਜਾ ਰਣਜੀਤ ਸਿੰਘ ਨਾਲ ਕਰਾਉਣ ਦੀ ਗੱਲ ਤੋਰੀ। ਉਸਨੇ ਕਿਹਾ, ਦੱਸਿਆ ਕਿ ਕਿਵੇਂ ਛੋਟੀ ਹੁੰਦੀ ਜਿੰਦਾਂ ਖੇਡ ਦੇ ਵਿੱਚ ਰਾਣੀ, ਰਣਜੀਤ ਸਿੰਘ ਦੀ ਰਾਣੀ ਬਣਦੀ ਸੀ ਤੇ ਬਹੁਤੇ ਵਿਆਹਾਂ ਬਾਰੇ ਸਾਰੀ ਗੱਲ ਦੱਸੀ। ਜਵਾਲਾ ਸਿੰਘ ਨੇ ਇਹ ਗੱਲ ਸੁਣ ਕੇ ਇਸ ਤੋਂ ਬਹੁਤ ਪ੍ਰਭਾਵਿਤ ਹੋਇਆ। ਉਸਨੇ ਰਣਜੀਤ ਸਿੰਘ ਨਾਲ ਮੌਕਾ ਦੇਖ ਕੇ ਜਿੰਦਾਂ ਦੇ ਰੂਪ ਦੀ ਪ੍ਰਸ਼ੰਸਾ ਇਸ ਤਰੀਕੇ ਨਾਲ ਕਰੀ ਕਿ ਰਣਜੀਤ ਸਿੰਘ ਉਸ ਦੀ ਸੁੰਦਰਤਾ ਤੋਂ ਬਹੁਤ ਪ੍ਰਭਾਵਿਤ ਹੋਇਆ। ਮੁੱਕਦੀ ਗੱਲ, ਜਵਾਲਾ ਸਿੰਘ ਦੀ ਗੱਲ ਚਲਾਈ ਹੋਈ ਗੱਲ ਤੋਂ ਰਣਜੀਤ ਸਿੰਘ ਤੇ ਜਿੰਦ ਕੌਰ ਦੇ ਵਿਆਹ ਦੀ ਤਰੀਕ ਪੱਕੀ ਹੋ ਗਈ। ਪਿੰਡ ਜਵਾਹਰ ਵਿਖੇ ਮਹਾਰਾਜਾ ਰਣਜੀਤ ਸਿੰਘ ਨਾਮਵਰਕ ਰਾਜਿਆਂ, ਮਹਾਰਾਜਿਆਂ, ਸਰਦਾਰਾਂ ਨਾਲ ਲੈ ਕੇ ਜੰਜ ਲੈ ਕੇ ਢੁਕਿਆ। ਮਾਂ ਦੀ ਜਿੰਦ ਕੌਰ, ਮਾਂ ਦੀ ਜਿੰਦਾਂ ਰਾਣੀ ਜਿੰਦ ਕੌਰ ਬਣ ਗਈ। ਇਹ ਸੀ ਜਿੰਦ ਕੌਰ ਤੇ ਰਣਜੀਤ ਸਿੰਘ ਦੇ ਵਿਆਹ ਦੀ ਗੱਲ। ਇਸ ਤੋਂ ਅੱਗੇ ਦੀ ਕਹਾਣੀ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸਾਡੇ ਫੇਸਬੁੱਕ ਪੇਜ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅਸੀਂ ਤੁਹਾਡੇ ਵਾਸਤੇ ਹੋਰ ਨਵੀਆਂ ਤੇ ਹੋਰ ਇਤਿਹਾਸਕ ਕਹਾਣੀਆਂ ਲੈ ਕੇ ਆ ਸਕੀਏ। ਇਹ ਕਹਾਣੀ ਅੱਗੇ ਤੁਹਾਨੂੰ ਦੱਸਾਂਗੇ ਰਾਣੀ ਜਿੰਦਾਂ ਨੇ ਆਪਣਾ ਰਾਜ ਭਾਗ ਕਿਸ ਤਰੀਕੇ ਨਾਲ ਚਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।